'ਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ BrijRaj ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ ਕੰਪਿਊਟਰ ਸਾਇੰਸ ਜਮਾਤ 8ਵੀਂ ਦੇ ਵਿੱਚ ਜਿਹੜਾ ਤੁਹਾਡਾ ਬੋਰਡ ਦਾ ਪੇਪਰ ਹੋਣਾ ਜਾਂ ਪ੍ਰੀ ਬੋਰਡ ਪੇਪਰ ਹੋਣਾ, ਉਹਦੇ ਪੈਟਰਨ ਬਾਰੇ ਅੱਜ ਅਸੀਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਜਿਹੜਾ ਤੁਹਾਨੂੰ 8ਵੀਂ ਦਾ ਪੇਪਰ ਆਏਗਾ ਬੋਰਡ ਦਾ ਜਾਂ ਪ੍ਰੀ ਬੋਰਡ ਦਾ, ਉਹਦਾ ਪੈਟਰਨ ਕੀ ਹੋਵੇਗਾ, ਉਹਦਾ ਬਲੂ ਪ੍ਰਿੰਟ ਕੀ ਹੋਵੇਗਾ, ਉਹਦੇ ਬਾਰੇ ਦੱਸਾਂਗਾ। ਤਾਂ ਆਓ ਦੇਖਦੇ ਹਾਂ ਕਿ ਜਿਹੜਾ ਤੁਹਾਡਾ ਕੰਪਿਊਟਰ ਸਾਇੰਸ ਵਿਸ਼ੇ ਦਾ ਪੇਪਰ ਹੈਗਾ, ਉਹਦੇ ਵਿੱਚ ਯਾਦ ਰੱਖਣਾ ਕਿ 40 ਮਾਰਕਸ ਦਾ ਤੁਹਾਡਾ ਰਿਟਨ ਪੇਪਰ ਹੋਣਾ ਹੈ, 20 ਨੰਬਰ ਦੀ ਇੰਟਰਨਲ ਅਸੈਸਮੈਂਟ ਜਿਹੜੀ ਸਕੂਲ ਵੱਲੋਂ ਲੱਗਣੀ ਹੈ ਤੇ 40 ਨੰਬਰ ਦਾ ਜਿਹੜਾ ਹੈ ਉਹ ਤੁਹਾਡਾ ਪ੍ਰੈਕਟੀਕਲ ਹੋਵੇਗਾ ਆਫਟਰ ਐਗਜ਼ਾਮ। ਤੇ ਟੋਟਲ ਪੇਪਰ ਜਿਹੜਾ ਤੁਹਾਡਾ ਹੋਏਗਾ ਉਹ ਹੋਏਗਾ 100 ਮਾਰਕਸ ਦਾ, 100 ਨੰਬਰ ਦਾ, ਤੇ ਪੇਪਰ ਦਾ ਸਮਾਂ ਹੋਵੇਗਾ 2 ਘੰਟੇ। ਤੇ ਪੇਪਰ ਦੇ ਸਟਰਕਚਰ ਦੀ ਗੱਲ ਕਰਦੇ ਹਾਂ ਕਿ ਜਿਹੜਾ ਤੁਹਾਡਾ ਰਿਟਨ ਐਗਜ਼ਾਮ ਹੋਏਗਾ ਤੇ ਪੇਪਰ ਜਿਹੜਾ ਤੁਹਾਡਾ ਹੈ ਉਹ ਤਿੰਨ ਪਾਰਟਸ ਵਿੱਚ ਡਿਵਾਈਡ ਹੋਏਗਾ, ਪਾਰਟ A, B and C। ਜਿਹੜਾ ਪਾਰਟ 1 ਹੈ, ਪਾਰਟ A ਹੈ, ਮਤਲਬ ਪਹਿਲਾ ਪਾਰਟ ਹੈ, ਉਹ 'ਚ ਤੁਹਾਨੂੰ ਦੋ ਕੁਐਸਚਨ ਆਉਣਗੇ, ਕੁਐਸਚਨ ਨੰਬਰ 1 ਤੇ 2। ਤੇ ਜਿਹੜਾ ਕੁਐਸਚਨ 1 ਹੈ, ਇਹ 'ਚ ਤੁਹਾਨੂੰ 1 ਤੋਂ ਲੈ ਕੇ 9 ਕੁਐਸਚਨ ਆਉਣਗੇ ਇੱਕ ਇੱਕ ਨੰਬਰ ਦੇ, ਜਿਨ੍ਹਾਂ ਵਿੱਚ ਤੁਹਾਨੂੰ MCQ ਤੇ ਫਿਲਅਪਸ ਜਿਹੜੇ ਹੈ ਉਹ ਆਉਣਗੇ। ਤੇ ਪਾਰਟ A ਦੇ ਵਿੱਚ ਹੀ ਜਿਹੜਾ ਦੂਜਾ ਕੁਐਸਚਨ ਆਏਗਾ, ਤੁਹਾਨੂੰ ਇਹ 'ਚ ਆਉਣਗੇ 8 ਕੁਐਸਚਨ, ਜਿਸ 'ਚ ਤੁਹਾਨੂੰ ਫੁੱਲ ਫਾਰਮਸ ਆ ਸਕਦੀ ਹੈ, ਟਰੂ ਫਾਲਸ ਆ ਸਕਦੇ ਹੈ ਤੇ ਸ਼ਾਰਟਕਟ ਕੀਜ਼ ਆ ਸਕਦੀਆਂ ਨੇ ਜਾਂ ਵਨ ਵਰਡ ਕੁਐਸਚਨ ਹੈ ਉਹ ਆ ਸਕਦੇ ਨੇ। ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡਾ ਪਾਰਟ A ਹੈ, ਇਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦੇ 17 ਕੁਐਸਚਨ ਆਉਣਗੇ, ਜਿਹਨਾਂ ਵਿੱਚ MCQ, fill up, full form, true false, shortcut keys ਜਾਂ ਵਨ ਵਰਡ ਕੁਐਸਚਨ ਜੋ ਤੁਹਾਡੀ ਬੈਕ ਐਕਸਰਸਾਈਜ਼ 'ਚ ਹੈ ਬੁੱਕ ਦੀ, ਉਹ ਆਉਣਗੇ। ਜੇਕਰ ਅਸੀਂ ਪਾਰਟ B ਦੀ ਗੱਲ ਕਰੀਏ ਤੇ ਪਾਰਟ B 'ਚ ਤੁਹਾਨੂੰ 5 ਕੁਐਸਚਨ ਆਉਣਗੇ, 3 ਤੋਂ ਲੈ ਕੇ 7 ਤੱਕ। ਹਰ ਕੁਐਸਚਨ ਜਿਹੜਾ ਹੈਗਾ ਉਹ 3-3 ਨੰਬਰਾਂ ਦਾ ਹੋਵੇਗਾ ਤੇ ਇਹਦੇ ਵਿੱਚ ਵੀ ਤੁਹਾਨੂੰ ਜਿਹੜੀ ਹੈ ਕੁਝ ਇੰਟਰਨਲ ਚੁਆਇਸ ਹੋਏਗੀ ਸਿਰਫ ਦੋ ਕੁਐਸਚਨ 'ਚ, ਉਹ ਅੱਗੇ ਤੁਹਾਨੂੰ ਦੱਸਦਾ। ਜਿਹੜਾ ਪਾਰਟ C ਹੈ, ਪਾਰਟ C ਦੇ ਵਿੱਚ ਤੁਹਾਨੂੰ ਦੋ ਕੁਐਸਚਨ ਆਣਗੇ, 8 ਤੋਂ ਲੈ ਕੇ 9, ਤੇ ਇਹਦੇ ਵਿੱਚ ਹਰ ਕੁਐਸਚਨ ਜਿਹੜਾ ਹੈਗਾ ਉਹ 4 ਅੰਕਾਂ ਦਾ ਹੋਵੇਗਾ ਤੇ ਇਹਦੇ 'ਚ ਤੁਹਾਨੂੰ ਇੰਟਰਨਲ ਚੁਆਇਸ ਹੋਵੇਗੀ। ਹੁਣ ਆਪਾਂ ਗੱਲ ਕਰਦੇ ਹਾਂ ਪਾਠ ਨੰਬਰ 1, ਟਾਈਪਿੰਗ ਟਿਊਟਰ ਪੰਜਾਬੀ। ਇਹਦੇ ਵਿੱਚ ਤੁਹਾਨੂੰ ਟੋਟਲ 5 ਅੰਕਾਂ ਦਾ ਪੇਪਰ ਆਏਗਾ, ਜਿਸ 'ਚੋਂ ਇੱਕ ਇੱਕ ਨੰਬਰ ਦੇ ਦੋ ਕੁਐਸਚਨ ਆਉਣਗੇ, ਤਿੰਨ ਤਿੰਨ ਨੰਬਰ ਦਾ ਇੱਕ ਕੁਐਸਚਨ ਆਏਗਾ ਤੇ 4 ਨੰਬਰ ਦਾ ਕੋਈ ਵੀ ਕੁਐਸਚਨ ਨਹੀਂ ਆਏਗਾ। ਸੋ ਤੁਹਾਨੂੰ ਇਸ ਪਾਠ ਵਿੱਚ ਲੌਂਗ ਆਨਸਰ ਕੁਐਸਚਨ ਯਾਦ ਕਰਨ ਦੀ ਲੋੜ ਨਹੀਂ ਹੈ। ਜੇਕਰ ਪਾਠ ਨੰਬਰ 2 ਦੀ ਗੱਲ ਕਰੀਏ, ਇੰਟਰਨੈਟ ਫੰਡਾਮੈਂਟਲਸ, ਇਹਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਅੰਕ ਦਾ ਪੇਪਰ ਆਏਗਾ 7 ਨੰਬਰਾਂ ਦਾ, ਜਿਸ 'ਚੋਂ 3 ਨੰਬਰ ਦਾ ਇੱਕ ਕੁਐਸਚਨ, ਮਤਲਬ ਇੱਕ ਇੱਕ ਨੰਬਰ ਵਾਲੇ ਤਿੰਨ ਕੁਐਸਚਨ ਆਉਣਗੇ, 3 ਨੰਬਰ ਦਾ ਕੋਈ ਕੁਐਸਚਨ ਨਹੀਂ ਆਏਗਾ ਤੇ 4-4 ਨੰਬਰ ਦੇ ਦੋ ਕੁਐਸਚਨ ਆਉਣਗੇ, ਮਤਲਬ ਇੰਟਰਨਲ ਚੁਆਇਸ ਹੋਏਗੀ, ਕੋਈ ਇੱਕ ਕਰਨਾ ਹੈ। ਇਹਦੇ ਵਿੱਚ ਤੁਹਾਨੂੰ 3 ਅੰਕ ਵਾਲੇ ਕੁਐਸਚਨ ਪੜ੍ਹਨ ਦੀ ਲੋੜ ਨਹੀਂ ਹੈ।
ਪਾਠ 3 ਇੰਟਰੋਡਕਸ਼ਨ ਟੂ ਇਨਫੋਰਮੇਸ਼ਨ ਟੈਕਨੋਲੋਜੀ, ਇਹਦੇ ਵਿੱਚ ਤੁਹਾਨੂੰ ਟੋਟਲ 6 ਨੰਬਰਾਂ ਦਾ ਪੇਪਰ ਆਵੇਗਾ ਤੇ ਜਿਹਦੇ ਵਿੱਚ ਇੱਕ ਇੱਕ ਨੰਬਰ ਦੇ 2 ਕੁਐਸਚਨ ਆਉਣਗੇ, 3 ਨੰਬਰ ਦਾ ਕੋਈ ਕੁਐਸਚਨ ਨਹੀਂ ਆਏਗਾ ਤੇ 4-4 ਨੰਬਰ ਦੇ 2 ਕੁਐਸਚਨ ਆਉਣਗੇ ਵਿਦ ਇੰਟਰਨਲ ਚੁਆਇਸ ਤੇ ਕੋਈ ਇੱਕ ਕੁਐਸਚਨ ਕਰਨਾ ਹੈ। ਇਹਦੇ ਵਿੱਚ ਤੁਹਾਨੂੰ 3 ਨੰਬਰ ਵਾਲਾ ਕੁਐਸਚਨ ਪੜ੍ਹਨ ਦੀ ਲੋੜ ਨਹੀਂ ਹੈ। ਪਾਠ ਨੰਬਰ 4 ਮਾਈਕਰੋਸਾਫਟ ਪਾਵਰਪੁਆਇੰਟ ਪਾਰਟ 1, ਇਹਦੇ ਵਿੱਚ ਤੁਹਾਨੂੰ 5 ਨੰਬਰਾਂ ਦਾ ਪੇਪਰ ਆਵੇਗਾ, ਜਿਨ੍ਹਾਂ ਵਿੱਚ ਇੱਕ ਇੱਕ ਨੰਬਰ ਵਾਲੇ 2 ਕੁਐਸਚਨ ਆਉਣਗੇ ਤੇ 3-3 ਨੰਬਰਾਂ ਵਾਲਾ ਇੱਕ ਕੁਐਸਚਨ ਆਏਗਾ ਤੇ 4 ਨੰਬਰ ਦਾ ਕੋਈ ਕੁਐਸਚਨ ਨਹੀਂ ਆਵੇਗਾ। ਸੋ ਤੁਸੀਂ ਇਹ 'ਚ ਜਿਹੜਾ ਲੌਂਗ ਕੁਐਸਚਨ ਹੈ ਉਹ ਨਹੀਂ ਪੜ੍ਹਨੇ। ਪਾਠ ਨੰਬਰ 5 ਮਾਈਕਰੋਸਾਫਟ ਪਾਵਰਪੁਆਇੰਟ ਪਾਰਟ 2, ਇਹਦੇ ਵਿੱਚ ਤੁਹਾਨੂੰ ਸਿਰਫ 2 ਨੰਬਰ ਦਾ ਪੇਪਰ ਆਏਗਾ, ਮਤਲਬ ਇੱਕ ਇੱਕ ਨੰਬਰ ਤੇ 2 ਕੁਐਸਚਨ ਆਉਣਗੇ। ਇਹ 'ਚ ਤੁਹਾਨੂੰ ਨਾ ਹੀ 3 ਨੰਬਰ ਵਾਲਾ ਕੋਈ ਕੁਐਸਚਨ ਆਏਗਾ ਤੇ ਨਾ ਹੀ 4 ਨੰਬਰ ਵਾਲਾ ਕੋਈ ਕੁਐਸਚਨ ਆਏਗਾ। ਸੋ ਇਹਦੇ 'ਚ ਤੁਸੀਂ ਸ਼ੋਰਟ ਆਨਸਰ ਕੁਐਸਚਨ ਤੇ ਲੌਂਗ ਆਨਸਰ ਕੁਐਸਚਨ ਨਹੀਂ ਪੜ੍ਹਨੇ, ਸਿਰਫ ਜਿਹੜੀ ਬੈਕ ਐਕਸਰਸਾਈਜ਼ 'ਚ 1 ਮਾਰਕਸ ਵਾਲੇ ਕੁਐਸਚਨ ਹੈ ਸਿਰਫ ਉਹੀ ਰੀਡ ਕਰਨੇ ਹੈ। ਪਾਠ ਨੰਬਰ 6 ਮਾਈਕਰੋਸਾਫਟ ਪਾਵਰਪੁਆਇੰਟ ਪਾਰਟ 3, ਇਹਦੇ 'ਚ ਤੁਹਾਨੂੰ 5 ਨੰਬਰ ਦਾ ਟੋਟਲ ਪੇਪਰ ਆਏਗਾ, ਇੱਕ ਇੱਕ ਨੰਬਰ ਵਾਲੇ 2 ਕੁਐਸਚਨ ਆਉਣਗੇ ਤੇ ਤਿੰਨ ਤਿੰਨ ਨੰਬਰ ਵਾਲੇ ਕੁਐਸਚਨ 'ਚ ਇੰਟਰਨਲ ਚੁਆਇਸ ਹੋਏਗੀ ਕਿ ਕੋਈ 2 ਕੁਐਸਚਨ ਆਉਣਗੇ ਔਰ ਕਰਕੇ ਕੋਈ ਇੱਕ ਕੁਐਸਚਨ ਕਰਨਾ ਹੈ। ਤੇ ਪਾਠ ਨੰਬਰ ਜਿਹੜਾ ਤੁਹਾਡਾ ਇਹ ਹੈ, ਇਹਦੇ ਵਿੱਚ ਤੁਹਾਨੂੰ 6ਵੇਂ ਪਾਠ 'ਚੋਂ 4 ਨੰਬਰ ਵਾਲਾ ਕੋਈ ਵੀ ਕੁਐਸਚਨ ਨਹੀਂ ਆਏਗਾ। ਸੱਤਵਾਂ ਪਾਠ ਕੰਪਿਊਟਰ ਜਨਰੇਸ਼ਨਸ, ਇਹਦੇ ਵਿੱਚ ਤੁਹਾਨੂੰ ਟੋਟਲ 5 ਨੰਬਰਾਂ ਦਾ ਪੇਪਰ ਆਏਗਾ, ਜਿਨ੍ਹਾਂ ਚੋਂ ਇੱਕ ਇੱਕ ਨੰਬਰ ਦੇ 2 ਕੁਐਸਚਨ ਆਉਣਗੇ ਤੇ ਤਿੰਨ ਤਿੰਨ ਨੰਬਰ ਦਾ ਇੱਕ ਕੁਐਸਚਨ ਆਏਗਾ ਤੇ ਲੌਂਗ ਕੁਐਸਚਨ 4 ਨੰਬਰ ਵਾਲਾ ਕੋਈ ਵੀ ਨਹੀਂ ਆਏਗਾ। ਪਾਠ ਨੰਬਰ 8 ਕੰਪਿਊਟਰ ਮੈਮਰੀਜ਼, ਇਹ 'ਚੋਂ 5 ਨੰਬਰ ਦਾ ਪੇਪਰ ਆਏਗਾ, ਜਿਹਦੇ ਵਿੱਚ ਤੁਹਾਨੂੰ ਇੱਕ ਇੱਕ ਨੰਬਰ ਦੇ 2 ਕੁਐਸਚਨ ਆਉਣਗੇ ਤੇ ਤਿੰਨ ਤਿੰਨ ਨੰਬਰ ਵਾਲੇ 2 ਕੁਐਸਚਨ ਆਉਣਗੇ ਵਿਦ ਇੰਟਰਨਲ ਚੁਆਇਸ, ਕੋਈ ਇੱਕ ਕੁਐਸਚਨ ਕਰਨਾ ਹੈ। ਤੇ ਇਹ ਦੇਖ ਸਕਦੇ ਹੋ ਤੁਸੀਂ ਕਿ ਇਹ ਪੇਪਰ ਜਿਹੜਾ ਤੁਹਾਡਾ ਹੋਵੇਗਾ, ਇਹਦੇ ਵਿੱਚ ਤੁਹਾਨੂੰ ਲੌਂਗ ਕੁਐਸਚਨ ਸੀ 2 ਚੈਪਟਰ ਚੋਂ ਆ ਰਹੇ ਆ, ਦੂਜੇ ਤੇ ਤੀਜੇ ਚੋਂ, ਬਾਕੀ ਕਿਸੇ ਚੈਪਟਰ 'ਚ ਲੌਂਗ ਕੁਐਸਚਨ ਨਹੀਂ ਆਏਗਾ। ਸੋ ਤੁਹਾਨੂੰ ਜਿਹੜੇ ਬਾਕੀ ਚੈਪਟਰਸ ਹੈ ਦੂਜਾ ਤੀਜਾ ਛੱਡ ਕੇ ਉਹਦੇ ਲੌਂਗ ਕੁਐਸਚਨ ਪੜ੍ਹਨ ਦੀ ਕੋਈ ਲੋੜ ਨਹੀਂ ਹੈ। ਹੁਣ ਤਿੰਨ ਤਿੰਨ ਨੰਬਰ ਵਾਲੇ ਕੁਐਸਚਨ ਜਿਹੜੇ ਹੈ ਉਹ ਤੁਹਾਨੂੰ ਨਾ ਦੂਜੇ ਪਾਰਟ ਚੋਂ ਆਉਣੇ, ਨਾ ਤੀਜੇ ਚੋਂ ਆਉਣੇ ਹੈ ਤੇ ਨਾ ਹੀ ਪੰਜਵੇਂ ਚੋਂ ਆਉਣੇ ਹੈ। ਸੋ ਉਹਦੇ ਲਈ ਤੁਸੀਂ ਜਿਹੜੇ ਸ਼ੋਰਟ ਆਨਸਰ ਕੁਐਸਚਨ ਹੈ ਉਹ ਵੀ ਛੱਡ ਸਕਦੇ ਹੋ। ਤੇ ਜਿਹੜੇ ਤੁਹਾਨੂੰ ਇਹ ਦੱਸਿਆ ਚੈਪਟਰਸ ਦੇ ਬਾਰੇ, ਇਹਦੇ ਜਿਹੜੇ ਬਿਲਕੁਲ ਸਿੰਪਲ ਲੈਂਗੁਏਜ ਵੀਡੀਓ ਲਿੰਕਸ ਹੈਗੇ ਹੈ ਇੰਗਲਿਸ਼ ਤੇ ਪੰਜਾਬੀ ਮੀਡੀਅਮ 'ਚ, ਉਹ ਤੁਹਾਨੂੰ ਮਿਲ ਜਾਣਗੇ। ਤੇ ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।